ਸੰਗਤ ਜੀ, ਇਸ ਟਾਈਮ ਅਸੀਂ ਰਾਜਪੁਰੇ ਸ਼ਹਿਰ ਦੇ ਵਿੱਚ ਖੜੇ ਹਾਂ ਜੀ। ਇਹ ਕਿਹੜਾ ਏਰੀਆ ਜੀ? ਇਹ ਪੰਜੀਰੀ ਪਲਾਂਟ। ਜਿਹੜੇ ਰਾਜਪੁਰੇ ਦੇ ਵਾਸੀ ਨੇ ਉਹਨਾਂ ਨੂੰ ਪਤਾ ਜੀ, ਇਹ ਪੰਜੀਰੀ ਪਲਾਂਟ ਆ ਜੀ। ਸਰਕਾਰੀ ਜਿਹੜਾ ਇਹ ਜਗ੍ਹਾ ਜੀ, ਇੱਥੇ ਕਿਸੇ ਟਾਈਮ ਪੰਜੀਰੀ ਬਣਦੀ ਸੀ ਔਰ ਅੱਜ ਇਹ ਖੰਡਰ ਬਣ ਚੁੱਕਿਆ ਹੈ ਨਾ ਜੀ। ਬਹੁਤ ਪੁਰਾਣੀ ਇਹ ਜਗ੍ਹਾ ਬਣੀ ਵੀ ਆ। ਇਹਦੇ ਅੰਦਰ ਇੱਕ ਵੀਰ ਰਹਿੰਦਾ ਜੀ, ਲਾਵਾਰਸ ਹਾਲਾਤਾਂ ਦੇ ਵਿੱਚ ਐਸੇ ਕੂੜਾ ਕਰਕਟ ਦੇ ਵਿੱਚੋਂ ਪੈਂਦਾ ਵੀਰ। ਔਰ ਇਹ ਵੀਰ ਉਹਨਾਂ ਨੇ ਸਾਨੂੰ ਜਦੋਂ ਦੱਸਿਆ ਤਾਂ ਹਾਲਾਤ ਤੁਸੀਂ ਆਪ ਮਹਿਸੂਸ ਕਰੋ, ਇੱਕ ਇੰਨੇ ਕਸੁਸਰੇ ਦੇ ਵਿੱਚ, ਮਤਲਬ ਇੰਨੇ ਕੂੜਾ ਕਰਕਟ 'ਚ ਪੈਣਾ ਇੱਕ ਇਨਸਾਨ ਲਈ ਕਿੰਨਾ ਔਖਾ ਹੋਊਗਾ। ਉਹ ਹੈਗਾ ਜੀ ਅੰਦਰ ਵੀਰ, ਆਪਾਂ ਮਿਲਦੇ ਹਾਂ। ਆਜੋ ਜੀ ਵੀਰੇ, ਆਜੋ ਵੀਰੇ। ਮੈਂ ਵੀਰ ਉਹਨਾਂ ਨੂੰ ਕਹੂੰਗਾ ਤੁਸੀਂ ਹੋ ਜਾਓ ਅੱਗੇ ਵੀਰੇ, ਹਨਾ। ਔਰ ਦੇਖੋ ਕਿੰਨੀ ਅਹ, ਮੈਂ ਕਹਿੰਦਾ ਇੱਕ ਨਰਕ ਭਰੀ ਜ਼ਿੰਦਗੀ ਉਹ ਕੱਟ ਰਿਹਾ ਹੋਊਗਾ ਵਿਚਾਰਾ ਉਰੇ। ਇਹ ਇੰਨੇ ਮਾੜੇ ਹਾਲਾਤਾਂ 'ਚ ਇਨਸਾਨ ਸਾਡਾ ਅੱਜ ਦਾ ਪਹੁੰਚ ਗਿਆ। ਇਹ ਦਿਨੋਂ ਦਿਨ ਸਾਨੂੰ ਇਤਲਾਹਾਂ ਵੱਧਦੀਆਂ ਜਾ ਰਹੀਆਂ ਨੇ ਜੀ ਵੀ ਭਾਈ ਇੱਥੇ ਵੀ ਬੰਦਾ ਪਿਆ, ਇੱਥੇ ਵੀ ਬੰਦਾ ਪਿਆ। ਇਹ ਕਿਉਂ ਇਦਾਂ ਸਾਨੂੰ ਇਤਲਾਹਾਂ ਆਈ ਜਾਂਦੀਆਂ ਨੇ? ਕਿਉਂ ਇੰਨੇ ਵੀਰ ਸਾਡੇ ਸੜਕਾਂ ਤੇ ਰੋਲ ਰਹੇ ਨੇ? ਇਹ ਸਾਨੂੰ ਸੋਚਣ ਦੀ ਲੋੜ ਆ ਜੀ ਸਾਰੇ ਭੈਣ ਭਰਾਵਾਂ ਨੂੰ ਇਹਦੇ ਤੇ। ਇੱਧਰਲੇ ਪਾਸੇ ਮੈਨੂੰ ਲੱਗਦਾ ਵੀ ਸ਼ਾਇਦ ਬਾਹਲਾ ਗੰਦਾ ਅੰਦਰ ਤਾਂ ਜੀ ਇੱਥੇ ਪੈਂਦਾ ਜੀ। ਅੱਛਾ ਜੀ, ਇੱਧਰ ਪੈਂਦਾ। ਕੀ ਹਾਲ ਆ ਵੀਰੇ? ਕੋਈ ਨਹੀਂ, ਕੋਈ ਨਾ, ਉੱਥੇ ਬਾਗ ਚੱਲਦੇ ਆ। ਜੋ ਆ ਗਏ ਜੀ, ਤੁਹਾਡੇ ਕੋਲ ਹੀ ਆ ਗਏ। ਠੀਕ ਹੈ ਜੀ। ਕੀ ਨਾਮ ਆ ਜੀ ਤੁਹਾਡਾ?
ਮੇਰਾ ਰਾਜੂ।
ਰਾਜੂ।
ਚਰਨਜੀਤ ਸਿੰਘ।
ਚਰਨਜੀਤ ਸਿੰਘ ਰਾਜੂ। ਤੁਸੀਂ ਕਿੱਥੇ ਪੈਂਦੇ ਹੋ?
ਮੈਂ ਕਦੀ ਇੱਧਰ ਪੈ ਜਾਣਾ, ਕਦੀ ਆਪਣੇ ਘਰ ਵੀ ਪੈਂਦਾ।
ਹਾਂਜੀ। ਅੱਛਾ, ਘਰ ਕਿੱਥੇ ਜੀ ਤੁਹਾਡਾ?
ਉਹ ਸਾਹਮਣੇ।
ਸਾਹਮਣੇ ਘਰ, ਠੀਕ ਹੈ ਜੀ। ਆ ਦਿਖਾਇਓ ਤੁਸੀਂ ਇੱਥੇ ਕਿੱਥੇ ਪੈਂਦੇ ਹੋ ਜੀ। ਆ ਇੱਧਰ ਨੂੰ ਹੋ ਜਾਓ, ਇੱਥੇ ਨਾ ਖੜਨ ਨੂੰ ਜਗ੍ਹਾ ਨਹੀਂ ਹੈਗੀ ਨੀਚੇ ਜੀ।
ਫਿਰ ਤੁਸੀਂ ਮੈਨੂੰ ਮਾਰੋਗੇ?
ਨਹੀਂ, ਅਸੀਂ ਕਿਉਂ ਮਾਰਨਾ ਜੀ ਤੁਹਾਨੂੰ? ਦੱਸੋ ਤੁਸੀਂ। ਹਾਂਜੀ, ਤੁਸੀਂ ਦੱਸੋ ਅਸੀਂ ਕਿਉਂ ਮਾਰਨਾ ਜੀ ਤੁਹਾਨੂੰ? ਇਹ ਤਾਂ ਬਹੁਤ ਗੰਦਗੀ ਨਾਲ ਭਰਿਆ ਵਾ ਕਮਰਾ ਜੀ। ਦੇਖੋ ਤੁਸੀਂ ਸੰਗਤ ਜੀ, ਮੈਂ ਵੀਰ ਨੂੰ ਕਹੂੰਗਾ ਜੀ, ਇੰਨੇ ਕੁ ਬੁਰੇ ਹਾਲਾਤ ਨੇ ਜੀ ਜਿਹੜੇ ਇਸ ਘਰ ਦੇ। ਇਹ ਵੀਰ ਰਾਜੂ, ਚਰਨਜੀਤ ਸਿੰਘ ਰਾਜੂ ਇਸ ਹਾਲਾਤਾਂ ਦੇ ਵਿੱਚ ਰਹਿ ਰਿਹਾ ਜੀ। ਦੇਖੋ ਹਾਲਾਤ ਵੀਰ ਦੇ। ਚਰਨਜੀਤ ਸਿੰਘ ਰਾਜੂ, ਠੀਕ ਹੋ ਤੁਸੀਂ?
ਮਾਰੋਗੇ ਤਾਂ ਨਹੀਂ ਮੈਨੂੰ?
ਨਹੀਂ, ਮਾਰਨਾ ਨਹੀਂ ਜੀ। ਵਾਹਿਗੁਰੂ ਸੱਚਿਆ ਪਾਤਸ਼ਾਹ। ਇਹ ਹਾਲਾਤ ਰਾਜਪੁਰੇ ਸ਼ਹਿਰ ਦੇ ਵਿੱਚ ਇਨਸਾਨ ਦੇ ਨੇ ਜੀ। ਕਿਉਂ ਇਹ ਹਾਲਾਤ ਬਣੇ?
ਫਿਰ ਕੋਈ ਆ ਜਾਏਗਾ? ਅੱਛਾ।
ਹਾਂਜੀ।
ਕੋਈ ਬਾਤ ਆ ਜਾਏਗਾ?
ਹਾਂਜੀ, ਤੁਸੀਂ ਉਰੀ ਪੈਂਦੇ ਹੋ ਨਾ?
ਨਾ, ਮੈਂ ਆਪਣੇ ਘਰ ਵੀ ਜਾਣਾ।
ਅੱਛਾ, ਘਰ ਹੈਗਾ ਜੀ ਇਹਨਾਂ ਦਾ? ਉਹ ਤੇ ਕੌਣ ਰਹਿੰਦਾ ਜੀ ਘਰੇ? ਅੱਛਾ, ਭਰਾ ਕਿੱਥੇ ਹੈ ਜੀ? ਅੱਛਾ, ਉਹ ਮਤਲਬ ਵਿਆਹਿਆ ਵਰਿਆ ਜੀ ਉਹ? ਇਹ ਵੀਰ ਅੱਛਾ, ਇਹਦਾ ਵਿਆਹ ਹੋਇਆ ਸੀ ਜੀ। ਉਹਨਾਂ ਨੂੰ ਹੋ ਜਾਓ ਵੀਰੇ, ਆਜੋ, ਉਰੇ ਪਾਣੀ ਪੈਂਦਾ ਨਾ ਆਪਾਂ। ਰਾਜੂ ਵੀਰੇ, ਉਰੇ ਆਜੋ। ਅੱਛਾ ਜੀ, ਇਹਦਾ ਵੀਰੇ ਵਿਆਹ ਹੋਇਆ ਸੀ ਜੀ।
ਹਾਂਜੀ ਹਾਂਜੀ ਬਾਬਾ ਜੀ।
ਤੁਸੀਂ ਦੱਸੋ, ਤੁਹਾਡਾ ਵਿਆਹ ਕਿਹੜੇ ਸੰਨ ਚ ਹੋਇਆ ਸੀ?
ਦੋ ਦੋ ਹਜ਼ਾਰ ਦੋ ਚ।
ਅੱਛਾ ਜੀ, ਤੁਸੀਂ ਉਰੇ ਕਾਹਤੋਂ ਪੈਂਦੇ ਹੋ ਇੰਨੇ ਗੰਦਗੀ ਚ?
ਵੈਸੇ ਹੀ ਪੈ ਜਾਣਾ ਮੈਂ, ਵੈਸੇ ਹੀ ਪੈ ਜਾਣਾ।
ਹਾਂਜੀ? ਅੱਛਾ, ਵੈਸੇ ਹੀ ਪੈ ਜਾਂਦੇ ਹੋ। ਬੱਚੇ ਹੈਗੇ ਜੀ ਤੁਹਾਡੇ?
ਨਾ।
ਅੱਛਾ ਜੀ, ਤੁਸੀਂ ਕੰਮ ਕਾਰ ਕੀ ਕਰਦੇ ਸੀ?
ਪਹਿਲੇ ਕਬਾੜ ਦਾ ਕੰਮ ਕਰਦਾ ਸੀ।
ਕਬਾੜ ਦਾ ਕੰਮ ਕਰਦੇ ਸੀ, ਠੀਕ ਹੈ। ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੇ ਪਹਿਲੇ ਤਾਂ ਚਾਲੀ ਸੀ, ਹੁਣ ਤਾਂ ਪਤਾ ਨਹੀਂ ਮੈਨੂੰ।
ਹੁਣ ਪਤਾ ਨਹੀਂ, ਪੰਜਾਹ ਸਾਲ ਹੋਣੀ ਆ ਨਾ ਵੀਰੇ।
ਇਹਦੀ ਹੋਣੀ ਬਾਬਾ ਜੀ ਪੰਜਾਹ ਸਾਲ ਪਲੱਸ ਹੈ।
ਹੁਣ ਇਹਨੂੰ ਮਤਲਬ ਉਰੇ ਕਈ ਸਾਲ ਹੋ ਗਏ ਨਾ, ਇਹ ਤਾਂ ਬਹੁਤ ਗੰਦਗੀ ਆ ਵੀਰੇ ਉਰੇ ਤਾਂ। ਤੁਸੀਂ ਉਰੇ ਕਾਹਤੋਂ ਪੈਂਦੇ ਹੋ ਜੀ? ਕੋਈ ਘਰ-ਬਾਰ ਟਿਕਾਣਾ ਹੈ ਨਹੀਂ?
ਅ- ਫਿਰ ਮੈਂ ਆਪਣੇ ਘਰ ਪੈ ਜਾਵਾਂਗਾ ਵੀ ਕੀ ਕਹਿ ਦੇ ਇਹਨਾਂ ਨੂੰ, ਫਿਰ ਚਲੇ ਜਾਣਾ।
ਅੱਛਾ,
ਨਵਾਂਗਾ ਕਦੋਂ ਹੁਣ ਤੇ ਜਾ ਜਾਣ ਦੇ ਇਹਨਾਂ ਨੂੰ।
ਇਹ ਵੀਰੇ ਤੁਸੀਂ ਆ ਕੇ ਦੱਸੋ, ਮਤਲਬ ਇਹ ਜ਼ਿੰਦਗੀ 'ਚ ਹੋਇਆ ਕੀ ਇਹਨਾਂ ਦੇ ਅਸਲ ਵੀਰੇ?
ਜ਼ਿੰਦਗੀ 'ਚ ਵੀਰ ਜੀ ਇਹ ਕੁਛ ਨਹੀਂ, ਬਿਲਕੁਲ ਠੀਕ ਸੀ। ਮੇਰੇ ਕੋਲ ਵੀ ਸ਼ਾਮ ਨੂੰ ਖੜਦਾ ਸੀ ਆ ਕੇ, ਮੇਰੀ ਰੇਹੜੀ ਲੱਗਦੀ ਸੀ, ਆਪਣਾ ਕੰਮ ਵੀ ਕਰਦਾ ਸੀ।
ਹਾਂਜੀ। ਅੱਛਾ ਜੀ।
ਉਸ ਤੋਂ ਬਾਅਦ ਇਹਨੂੰ ਪਤਾ ਹੀ ਨਹੀਂ ਕੀ ਹੋਇਆ, ਕੀ ਨਹੀਂ ਹੋਇਆ। ਇਹ ਫਿਰ ਪਹਿਲਾਂ ਤਾਂ ਮੇਰੇ ਕੋਲ ਨੀਚੇ ਪੈਂਦਾ ਸੀ, ਮੰਮੀ ਹੈਗੀ ਸੀ, ਮੈਂ ਕੁਆਰਾ ਸੀ ਉਸ ਟਾਈਮ।
ਅੱਛਾ, ਓਕੇ
ਜਦੋਂ ਮੇਰਾ ਵਿਆਹ ਹੋਇਆ, ਮੈਰਿਜ ਹੋਇਆ, ਫਿਰ ਉੱਪਰ ਪੈਣ ਲੱਗ ਗਿਆ ਭਰਾ ਕੋਲ।
ਓਕੇ।
ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਇਹਨੇ ਮੇਰੀ ਰੇਹੜੀ ਛੱਡਣੀ ਬੰਦ ਕਰਤੀ, ਮੇਰਾ ਕੰਮ ਛੱਡਣਾ ਵੀ ਬੰਦ।
ਤਾਈ ਦੀ ਮਰਨ ਤੋਂ, ਇਹਨਾਂ ਦੀ ਮਦਰ ਦੀ ਮਰਨ ਤੋਂ ਬਾਅਦ ਇਹਦਾ ਇਹ ਹਾਲ ਹੋਇਆ।
ਮਾਸੀ ਸਾਡੀ ਜਦੋਂ ਪੂਰੀ ਹੋਈ ਹੈ ਨਾ।
ਫਿਰ ਇਹਨੇ ਮੇਰਾ ਕੰਮ ਛੱਡਣਾ
ਅੱਛਾ, ਇੱਕ ਤੁਸੀਂ ਆ ਜਾਓ ਜੀ, ਇੱਕ ਮਿੰਟ।
ਫਿਰ ਇਹਨੇ ਮੇਰਾ ਕੰਮ ਛੱਡਣਾ ਵੀ ਬੰਦ ਕਰਤਾ।
ਕੰਮ ਤੁਸੀਂ ਕੀ ਕਰਦੇ ਤੇ?
ਮੈਂ ਚਿਕਨ ਸੂਪ ਦਾ ਹੀ ਕੰਮ ਕਰਦਾ ਸੀ।
ਅੱਛਾ ਜੀ।
ਹੁਣ ਤਾਂ ਮੈਂ ਆਪ ਦਿਹਾੜੀਆਂ ਪੇਂਟ ਦਾ ਕੰਮ ਕਰਦਾ, ਲਿਖਾਈ ਵਾਲੇ ਨਾਲ ਜਾਂਦਾ।
ਹੂੰ।
ਫਿਰ ਹੁਣ ਮੈਂ ਇਹਨੂੰ ਕਿਆ ਕਰਾਂ? ਹੁਣ ਮੈਂ ਆਪ ਚਲਾ ਜਾਣਾ ਪਿੱਛੋਂ, ਫਿਰ ਇਹ ਤਾਲੇ ਖੋਲ੍ਹ ਕੇ ਚਲਾ ਜਾਂਦਾ, ਪਿੱਛੋਂ ਗੈਪ ਹੋ ਜਾਂਦਾ।
ਹੂੰ। ਹੂੰ।
ਕਹੇਗਾ ਮੈਂ ਨਹਾਵਾਂਗਾ, ਨਹਾਉਂਦਾ ਹੈ ਨਹੀਂ। ਇੱਕ ਦਿਨ ਇਹ ਨਹਾਇਆ ਨਾਲ, ਮੈਂ ਅੰਦਰ ਪਾਇਆ ਇਹਨੂੰ ਨਾਲ।
ਚੱਲ ਜੀ, ਆਜੋ ਉਰੇ ਆਜੋ ਵੀਰੇ, ਆਜੋ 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 ਰਾਜੂ, ਆਜੋ ਵੀਰੇ, ਆਜੋ ਜੀ, ਤੁਸੀਂ ਵੀ ਆਓ ਜੀ। ਤੁਹਾਡੀ ਮ- ਮੰਮੀ ਦੀ ਮਾਂ ਦੀ ਡੈਥ ਕਦੋਂ ਹੋਈ ਸੀ ਜੀ?
ਦੋ ਹਜ਼ਾਰ ਪੰਦਰਾਂ ਨੂੰ।
ਅੱਛਾ ਜੀ, ਇਹ ਤੁਸੀਂ ਕੋਈ ਦੱਸਣ ਲੱਗੇ ਸੀ ਇਹਨਾਂ ਦੀ ਮਤਲਬ ਕੀ ਘਟਨਾ ਵਾਪਰੀ ਜੀ ਇਹ ਜੀ ਜ਼ਿੰਦਗੀ 'ਚ?
ਹਾਂਜੀ, ਚਲੋ ਪਹਿਲਾਂ ਤਾਂ ਚਲੋ ਮੈਂ ਕਿਹਾ ਕਿ ਵਿਆਹ ਵੇਲੇ ਹੈ ਨਾ, ਵਿਆਹ ਤੋਂ ਬਾਅਦ ਇਹ ਹੋ ਵੀ ਗਿਆ ਸੀਗਾ ਬਿਮਾਰ, ਤੇ ਅਸੀਂ ਫਿਰ ਕਿਤੇ ਗੁਰਦੁਆਰੇ ਵਗੈਰਾ ਆਪਣੇ ਨਵਾਏ ਆਪਾਂ, ਤਾਂ ਉਸ ਤੋਂ ਬਾਅਦ ਇਹਦਾ ਇਲਾਜ ਕਰਾਇਆ, ਠੀਕ ਹੋ ਗਿਆ ਸੀ।
ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਉਸ ਤੋਂ ਬਾਅਦ ਮੇਰੀ ਤਾਈ ਮਰੇ ਨਾ, ਤਾਈ ਮਰਨ ਤੋਂ ਬਾਅਦ ਕਿ ਜਿਹਦੇ ਕਿਸੇ ਨਾਲ ਦੁੱਖ ਸੁੱਖ ਨਹੀਂ ਵੰਡ ਸਕਦਾ ਸੀ, ਚਲੋ ਭਰਾ ਭਰਜਾਈ ਕੋਈ ਨਹੀਂ ਪੁੱਛਦਾ ਸੀ, ਮੈਂ ਸਾਫ਼ ਦੱਸਾਂ, ਇਹ ਆਪਣੇ ਆਪਣੇ 'ਚ ਸੀਗਾ।
ਅੱਛਾ ਜੀ। ਜੀ। ਅੱਛਾ ਜੀ।
ਤੇ ਫਿਰ ਉਸ ਤੋਂ ਬਾਅਦ ਇਹ ਮੈਂਟਲੀ ਹੁੰਦਾ ਗਿਆ ਕਿ ਜ- ਜਦੋਂ ਪਤਾ ਇਹਨੂੰ ਕਿਸੇ ਦਾ ਦੁੱਖ ਨਹੀਂ ਕੋਈ ਸੁਣ ਸਕਦਾ, ਤੇ ਇਹ ਹੋ ਗਿਆ।
ਹੁਣ ਤਾਂ ਇਹ ਤਾਂ ਉਹ ਹੈ, ਇਹ ਤਾਂ ਵਿਦਵਨ ਦੇ ਉਹ ਹੈ, ਵਿਦਵਨ ਦੇ ਪਾਪਾ ਹੈ।
ਜੀ, ਹਾਂਜੀ ਹਾਂਜੀ।
ਹਾਂ, ਤਾਂ ਕਰਕੇ ਠੀਕ ਹੈ ਜੀ, ਇਹਦਾ ਫਿਰ ਇਹ ਹਾਲ ਹੋ ਗਿਆ।
ਅੱਛਾ ਜੀ। ਜੀ।
ਠੀਕ ਹੈ, ਫਿਰ ਇਹ ਜਿਵੇਂ ਕਿ ਬਿਮਾਰ ਰਹਿੰਦਾ ਸੀ, ਇਹਨੂੰ ਘਰੇ ਕੋਈ ਵਾੜਦਾ ਨਹੀਂ ਸੀ ਤੇ ਨਹਾਉਂਦਾ ਧੋਂਦਾ ਨਹੀਂ ਸੀਗਾ ਤੇ ਬਹੁਤ ਬੁਰਾ ਹਾਲ ਹੋ ਗਿਆ ਸੀ। ਫਿਰ ਕੀ ਇਸੀ ਕਰਕੇ ਇਹਦੇ ਘਰਦੇ ਨੇ ਫਿਰ ਇੱਥੇ ਹੀ ਸੌਣ ਲੱਗ ਗਿਆ।
ਉਹ ਤਾਂ ਵਿਦਵਨ ਦੇ ਪਾਪਾ ਹੈ।
ਇਹ ਇੰਨੇ ਟਾਈਮ ਤੋਂ ਇੱਥੇ ਹੀ ਰਹਿ ਰਿਹਾ। ਅਸੀਂ ਕਾਫੀ ਜਣਿਆਂ ਨੂੰ ਬੋਲਿਆ ਪਰ ਇਹਨੂੰ ਕੋਈ ਲੈਣ ਨਹੀਂ ਆਇਆ।
ਅੱਛਾ, ਮਾਂ ਦੀ ਜਿਹੜੀ ਡੈਥ ਆ ਜੀ, ਉਸ ਤੋਂ
ਹੁਣ ਤਾਂ ਜਾਣ ਤੋਂ ਬਾਅਦ ਮੈਨੂੰ
ਹਾਂਜੀ ਹਾਂਜੀ, ਉਸ ਤੋਂ ਬਾਅਦ ਜ਼ਿਆਦਾ।
ਬਾਅਦ ਜ਼ਿਆਦਾ ਹੋਇਆ, ਉਦੋਂ ਪਹਿਲਾਂ ਵਾਈਫ ਆ ਨਾ ਜੀ?
ਹਾਂਜੀ ਬਿਲਕੁਲ, ਹਾਂਜੀ। ਵਾਈਫ ਤਾਂ ਪਹਿਲਾਂ ਹੀ ਛੱਡ ਗਈ, ਉਸ ਤੋਂ ਬਾਅਦ ਮੇਰੀ ਤਾਈ ਸੀਗੇ। ਤਾਈ ਤੋਂ ਬਾਅਦ ਜਦੋਂ ਹੋਇਆ, ਉਸ ਤੋਂ ਬਾਅਦ ਜ਼ਿਆਦਾ ਹੋ ਗਿਆ ਕਿ ਇਹਨੂੰ ਸਾਰਿਆਂ ਨੇ ਕਿਸੇ ਨੇ ਪੁੱਛਣਾ ਕਿਸੇ ਨਾਲ ਬੰਦ ਕਰਤਾ। ਕਿ ਜਿਵੇਂ ਆਪਣੀ ਮਾਂ ਨਾਲ ਹੀ ਦੁੱਖ ਸੁੱਖ ਫੋਲਦਾ ਸੀ, ਹੁਣ ਕੋਈ ਸੁਣਨ ਵਾਲਾ ਨਹੀਂ ਸੀ, ਨਾ
ਜੀ।
ਫਿਰ ਹੁਣ ਤਾਂ ਜਾਣ ਤੋਂ ਬਾਅਦ ਮੈਨੂੰ
ਇਹਨੂੰ ਕੋਈ ਦੇਣ ਵਾਲਾ ਨਹੀਂ ਸੀ, ਤੇ ਤਾਂ ਤੋਂ ਇਸ ਤੋਂ ਬਾਅਦ ਇਹਦਾ ਇਹ ਹਾਲ ਹੋ ਗਿਆ।
ਜੀ।
ਹਾਂਜੀ।
ਦੇਖੋ, ਮਾਮਾ ਮਾਂ ਤੋਂ ਬਾਅਦ ਆਹ ਹਾਲਾਤਾਂ 'ਚ ਪੁੱਤ ਪਹੁੰਚ ਗਿਆ ਜੀ। ਤੁਸੀਂ ਇੱਕ ਵਾਰੀ ਦੇਖਿਓ, ਇੱਧਰ ਨੂੰ ਕੈਮਰਾ ਮਾਰਿਓ ਜੀ, ਇੱਥੇ ਪਹੁੰਚ ਗਿਆ ਪੁੱਤ।
ਫਿਰ ਇਹ ਤਾਂ ਸਾਰੇ ਦੇਖਦੇ ਹੈ ਨਾ ਦੋ,
ਜੇ ਮਾਂ ਹੁੰਦੀ ਸ਼ਾਇਦ ਅੱਜ ਦੇ ਹਾਲਾਤ ਆ ਨਾ ਹੁੰਦੇ। ਅਸੀਂ ਇਹ ਚੀਜ਼ਾਂ Punjab ਦੇ ਵਿੱਚ ਦੇਖ ਦੇਖ ਕੇ ਹਰ ਰੋਜ਼ ਪਰੇਸ਼ਾਨ ਆ ਵੀ ਦਿਨੋਂ ਦਿਨ ਇਹ ਚੀਜ਼ਾਂ ਸਾਡੇ Punjab 'ਚ ਵੱਧਦੀਆਂ ਜਾ ਰਹੀਆਂ ਨੇ, ਦਿਨੋਂ ਦਿਨ ਮੈਂਟਲੀ ਪ੍ਰੋਬਲਮ ਵੱਧਦੀ ਜਾ ਰਹੀ ਆ।
ਇਹ ਤਾਂ ਸਾਰੇ ਦੇਖਦੇ ਮੇਰੇ
ਰਾਜੂ ਵੀਰੇ, ਉਰੇ ਆਓ, ਤੁਸੀਂ ਸਾਡੇ ਕੋਲੇ ਆਓ।
ਆਜੋ ਉਰੇ ਆਓ ਤੁਸੀਂ, ਭੈਣ ਕੋਲੇ ਖੜੋ ਉਰੇ। ਤੇ ਦਿਨੋਂ ਦਿਨ ਮੈਂਟਲੀ ਪ੍ਰੋਬਲਮ ਵੱਧਦੀ ਜਾ ਰਹੀ ਹੈ, ਦਿਨੋਂ ਦਿਨ ਰਿਸ਼ਤਿਆਂ 'ਚ ਗਿਰਾਵਟ ਆਉਂਦੀ ਜਾ ਰਹੀ ਹੈ। ਮਤਲਬ ਕਿਤੇ ਨਾ ਕਿਤੇ ਜ਼ਿੰਮੇਵਾਰ ਅਸੀਂ ਕਿਹਨੂੰ ਠਹਿਰਾਈਏ ਤਾਂ ਹੁਣ ਉਸ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ ਹੁੰਦਾ। ਦੇਖੋ, ਇੱਕ ਇਨਸਾਨ ਇਹ ਆ, ਇੱਕ ਇਨਸਾਨ ਇਹ ਨੇ, ਇੱਕ ਇਨਸਾਨ ਮੈਂ ਆ, ਇੱਕ ਇਹ ਆ, ਮਤਲਬ ਸਾਰਿਆਂ 'ਚ ਫਰਕ ਆ। ਹੁਣ ਇਹਨੂੰ ਆਪਾਂ ਕਰਮ ਕਹਿ ਦਈਏ ਵੀ ਮਹਾਰਾਜ ਨੇ ਕੋਈ ਕਰਮ ਇਦਾਂ ਦੇ ਲਿਖਤੇ, ਕੋਈ ਮਾੜਾ ਕਰਮ ਇਦਾਂ ਦਾ ਇਨਸਾਨ ਤੋਂ ਹੋ ਗਿਆ, ਸਾਨੂੰ ਨਹੀਂ ਪਤਾ। ਮਤਲਬ ਆਪਣੇ ਆਈਡੀਏ ਹੁੰਦੇ ਨੇ ਤਾਂ ਹਨਾ ਵੀ ਇਦਾਂ ਹੋ ਗਿਆ ਉਹ ਇਨਸਾਨ ਦੀ ਜ਼ਿੰਦਗੀ 'ਚ। ਪਰ ਬੜੇ ਦੁੱਖ ਦੀ ਗੱਲ ਆ ਵੀ ਇਨਸਾਨ ਇੱਥੋਂ ਤੱਕ ਪਹੁੰਚ ਗਿਆ। ਔਰ ਰਾਜਪੁਰਾ ਸ਼ਹਿਰ ਬਹੁਤ ਵੱਡਾ ਸ਼ਹਿਰ ਆ, ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇਦਾਂ ਦੇ ਵੀਰਾਂ ਦੀ ਮਦਦ ਕਰਨ ਦੀ ਲੋੜ ਆ। ਅਤੇ ਅਸੀਂ ਆਪਣਾ ਸੁਪਨਾ, ਬਹੁਤ ਵੱਡਾ ਸੁਪਨਾ ਲੈ ਕੇ ਚੱਲੇ ਹੋਏ ਆ ਜੀ ਦੋ ਹਜ਼ਾਰ ਉੱਨੀ ਤੋਂ। ਅਸੀਂ ਚਾਹੁੰਦੇ ਆ ਵੀ ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਸ਼ਰਮ ਜਿਹੜਾ ਦਿਨੋਂ ਦਿਨ ਵੱਡਾ ਬਣਾਉਣਾ ਪੈ ਰਿਹਾ ਰਾਜੂ ਵਰਗੇ ਵੀਰਾਂ ਲਈ। ਕਿਉਂ? ਕਿਉਂਕਿ ਦਿਨੋਂ ਦਿਨ ਇਹਨਾਂ ਵੀਰਾਂ ਦੀ ਇਤਲਾਹ ਵੱਧਦੀ ਜਾ ਰਹੀ ਆ। ਦਿਨੋਂ ਦਿਨ ਜਿਹੜਾ ਪਰਿਵਾਰਕ ਰਿਸ਼ਤਿਆਂ 'ਚ ਗਿਰਾਵਟ ਆਉਣ ਕਰਕੇ ਇਨਸਾਨ ਆਹ ਨਰਕ ਭਰੇ ਹਾਲਾਤਾਂ 'ਚ ਪਹੁੰਚ ਜਾਂਦਾ ਜੀ। ਇਸ ਕਰਕੇ ਸੁਪਨਾ ਇਹ ਪੂਰਾ ਤੁਹਾਡੇ ਭੈਣ ਭਰਾਵਾਂ ਦੇ ਸਾਥ ਨਾਲ ਹੀ ਹੋਊਗਾ। ਉੱਥੇ ਤੁਸੀਂ ਲਚਕਾਣੀ ਪਿੰਡ ਕਦੇ ਨਾ ਕਦੇ ਵਿਜ਼ਿਟ ਕਰੋ, ਆਪ ਜੀ ਦੇਖੋ ਆ ਕੇ ਵੀ ਰਾਜੂ ਵਰਗੇ ਵੀਰਾਂ ਦੀ ਜ਼ਿੰਦਗੀ ਉੱਥੇ ਕਿਵੇਂ ਸਵਰਗ ਬਣਦੀ ਆ। ਉੱਥੇ ਤੁਹਾਡੇ ਸਾਥ ਦੀ ਸਾਨੂੰ ਬਹੁਤ ਵੱਡੇ ਪੱਧਰ ਤੇ ਲੋੜ ਆ, ਤਾਂ ਜੋ ਇਦਾਂ ਦੇ ਵੀਰਾਂ ਨੂੰ ਵੱਧ ਤੋਂ ਵੱਧ ਸਾਂਭਿਆ ਜਾ ਸਕੇ। ਜਿਵੇਂ ਇਸ ਵਕਤ ਜਿੰਨੀ ਕੁਆਂਟੀਟੀ ਆ, ਹੋਰ ਵੀਰਾਂ ਨੂੰ ਸਾਂਭਿਆ ਜਾ ਸਕੇ। ਸਾਡੀ ਅਰਦਾਸ ਇਹ ਆ ਵੀ ਰਾਜੂ ਵਰਗੇ ਵੀਰ ਨਾ ਹੋਣ, ਨਾ ਕਿਸੇ ਤੇ ਕੋਈ ਵਿਪਤਾ ਪਵੇ, ਨਾ ਕਿਸੇ ਨੂੰ ਮੈਂਟਲੀ ਪ੍ਰੋਬਲਮ ਹੋਵੇ, ਨਾ ਕਿਸੇ ਦੇ ਉੱਪਰ ਇਹੋ ਜਿਹਾ ਸਮਾਂ ਆਵੇ। ਪਰ ਦਿਨੋਂ ਦਿਨ ਇਹ ਹਾਲਾਤ ਵਿਗੜਦੇ ਜਾ ਰਹੇ ਨੇ। ਸਾਡੀ ਤਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਰਾਮ ਜੀ ਕ੍ਰਿਸ਼ਨ ਜੀ ਦੇ ਚਰਨਾਂ 'ਚ ਅਰਦਾਸ ਆ, ਮਹਾਰਾਜ ਕੋਈ ਐਸੀ ਖੇਡ ਖੇਡੋ, ਕੋਈ ਐਸਾ ਮਨੁੱਖ ਨਾ ਹੋਵੇ ਜਿਹਨੂੰ ਪਰਿਵਾਰ ਦੇ ਵਿੱਚ ਇਹੋ ਜਿਹੀ ਵਿਪਤਾ ਪਵੇ। ਔਰ ਜਿਹੜੀ ਮਾਂ ਹੁੰਦੀ ਆ, ਸਾਨੂੰ ਇਹ ਲੱਗਦਾ ਮਾਂ ਇੱਕ ਪੀਰ ਪੈਗੰਬਰ ਅਵਤਾਰ ਨਾਲੋਂ ਘੱਟ ਨਹੀਂ ਹੁੰਦੀ। ਮਤਲਬ ਮਾਵਾਂ ਦੇਖੋ, ਮਾਂ ਕੇਅਰ ਕਰਦੀ ਸੀ ਜੀ। ਇਹ ਭੈਣੇ ਜਿਹੜੀ ਪ੍ਰੋਬਲਮ ਆਈ ਇਹਨਾਂ ਦੀ, ਇਹ ਮਤਲਬ ਇਹਨਾਂ ਦੀ ਮਦਰ ਨੂੰ ਵੀ ਪ੍ਰੋਬਲਮ ਸੀਗੀ ਜੀ?
ਨਹੀਂ ਨਹੀਂ ਜੀ, ਸਾਡੇ ਘਰ 'ਚ ਕਿਸੇ ਨੂੰ ਇੰਨੀ ਪ੍ਰੋਬਲਮ ਸੀਗੀ, ਸਿਰਫ ਇਹਨੂੰ ਹੀ ਹੋਈ ਹੈ। ਫਿਰ ਇਸ ਤੋਂ ਬਾਅਦ ਇਹਦਾ ਭਰਾ ਇੱਕ ਉਹ ਪੂਰਾ ਹੋ ਗਿਆ, ਘਰ 'ਚ ਥੋੜਾ ਕਲੇਸ਼ ਸੀਗਾ ਤੇ ਉਹ ਪੂਰਾ, ਉਸ ਤੋਂ ਉਹੀ ਇਹਦੀ ਕੇਅਰ ਕਰਦਾ ਸੀ, ਫਿਰ ਉਹ ਵੀ ਪੂਰਾ ਹੋ ਗਿਆ।
ਅੱਛਾ ਜੀ, ਅੱਛਾ ਜੀ, ਓਕੇ ਜੀ,
ਫਿਰ ਕਿਸੇ ਨੂੰ ਪੁੱਛਿਆ, ਫਿਰ ਇਸ ਤੋਂ ਬਾਅਦ ਇਹਦਾ ਹੋਰ ਵੀ ਬੁਰਾ ਹਾਲ ਹੋ ਗਿਆ।
ਓਕੇ ਜੀ, ਓਕੇ।
ਹਾਂਜੀ
ਤੁਸੀਂ ਦੇਖੋ ਐਕਟਿਵ ਕੀ ਕਰਦਾ ਵੀਰਾ। ਮੈਂ ਕਹੂੰਗਾ ਇੱਕ ਵਾਰੀ ਕੈਮਰਾ ਦੂਰ ਹੀ ਰੱਖਿਓ ਵੀਰ, ਉਹਨਾਂ ਨੂੰ ਮੈਂ ਵਾਰੀ-ਵਾਰੀ ਬੇਨਤੀ ਕਰ ਰਿਹਾ। ਦੇਖੋ ਤੁਸੀਂ ਆਹ ਆਹ ਹਾਲਾਤਾਂ 'ਚ ਇਨਸਾਨ, ਗਰਮੀ ਆ ਸਰਦੀ ਆ, ਇੱਥੇ ਹੀ ਰਹਿਣਾ। ਅਸੀਂ ਗੱਲਬਾਤ ਕਰਦੇ ਹਾਂ ਨਾਲ ਨਾਲ। ਅੱਛਾ ਜੀ, ਤੁਸੀਂ ਮਤਲਬ ਪਹਿਲਾਂ ਠੀਕ ਠਾਕ ਦੇਖਿਆ ਹੈ ਪ੍ਰੋਪਰ ਵੀਰ?
ਹਾਂਜੀ ਹਾਂਜੀ ਬਿਲਕੁਲ ਠੀਕ ਠਾਕ ਸੀ, ਬਹੁਤ ਵਧੀਆ ਕਮਾਈ, ਸਾਰੇ ਘਰ ਦਾ ਖਰਚਾ ਇਹੀ ਚਲਾਉਂਦਾ ਸੀ ਜੀ,
ਮੈਂ ਰੱਤੀ ਗੱਤੀ ਦਾ ਕੰਮ ਕਰਦਾ ਸੀ।
ਅੱਛਾ ਜੀ,
ਸਾਰੇ ਪਰਿਵਾਰ ਨੂੰ ਇਹੀ ਪਾਲਣ ਵਾਲਾ ਸੀ। ਕਿ ਹੁਣ ਇਹੀ ਕਿ ਦੇਖੋ ਇੱਕ ਮਰ ਗਿਆ, ਉਹ ਕਹਿੰਦੇ ਮੇਰੇ ਕੋਲੇ ਬੱਚੇ ਆ, ਮੈਂ ਨਹੀਂ ਸਾਂਭ ਜਾਂਦੇ।
और संजय भैया तेरे चले जाएंगे ना।
ਇੱਕ ਇਹ ਭਰਾ ਹੈ, ਇਹ ਕਹਿੰਦਾ ਮੈਂ ਨਹੀਂ ਜ਼ਿਆਦਾ ਕਮਾਉਂਦਾ ਹੈਗਾ, ਮੈਂ ਨਹੀਂ ਕੁਛ ਸਕਦਾ। ਇਸ ਕਰਕੇ ਰੁਲ ਰਿਹਾ ਕਿ ਇਹਦੇ ਘਰ ਦੀ ਕਮਾਈ ਵਾਲਾ ਕੋਈ ਨਹੀਂ ਹੈਗਾ, ਇਹ ਇਕੱਲਾ ਸੀ। ਇਹਦੇ ਇਕੱਲੇ ਤੋਂ ਬਾਅਦ ਇਹਦਾ ਹੀ ਖੁਦ ਇਹੀ ਹਾਲ ਹੋ ਗਿਆ।
ਮਤਲਬ ਇਹਨਾਂ ਦਾ ਆਹ ਭਰਾ ਸਾਂਭਣ ਨੂੰ ਤਿਆਰ ਨਹੀਂ ਹੈਗਾ ਜੀ,
ਨਹੀਂ ਨਹੀਂ, ਕਮਾਈਆਂ ਹੀ ਨਹੀਂ ਹੈਗੀਆਂ, ਸਾਂਭਣ ਨੂੰ ਵੀ ਤਿਆਰ ਉਹ।
ਕੰਮ ਕਰ ਜੀ।
ਹਾਂਜੀ, ਬਸ ਇਹ ਚੀਜ਼ ਹੈ, ਕੰਮ ਕਾਰ ਹੈ ਹੀ ਨਹੀਂ ਇਹਨਾਂ ਦੇ।
ਤੇ ਜਦੋਂ ਇਹ ਠੀਕ ਸੀ, ਇਹ ਕੰਮ ਕਰ ਕਰਕੇ ਘਰ ਚਲਾਉਂਦਾ ਸੀ।
ਸਾਰੇ ਟੱਬਰ ਨੂੰ ਚਾ- ਪਾਲਦਾ ਸੀ, ਸਾਰੇ ਟੱਬਰ ਨੂੰ। ਇਹ ਕਿ ਸਾਨੂੰ ਵੀ ਕੰਮ ਕਰਦਾ ਸੀ, ਸਾਰਾ ਕੰਮ ਕਰਦਾ ਸੀ ਇਹ
ਮੈਂ ਪੜਦਾ ਸੀ, ਕੰਮ ਕਰਦਾ ਸੀ।
ਜੀ
ਸਾਰਾ। ਤੁਸੀਂ ਦੇ ਦਿਓ, ਜ਼ਿੰਮੇਵਾਰੀ ਇਹਦੇ ਉੱਤੇ ਸੀ, ਵੱਡਾ ਸੀ, ਜ਼ਿੰਮੇਵਾਰੀ ਇਹਦੇ ਉੱਤੇ ਸੀ ਸਾਰੀ।
ਜੀ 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 ਪਰ ਅੱਜ ਦੇਖੋ ਤੁਸੀਂ ਆਹ ਹਾਲਾਤ, ਤੁਹਾਡੇ ਤਾਂ ਮਤਲਬ ਪਰਿਵਾਰਕ ਮੈਂਬਰ ਨੇ ਹਨਾ ਜੀ, ਇਹ ਤੁਹਾਡੇ ਬ੍ਰਦਰ ਲੱਗੇ, ਮਤਲਬ ਤੁਹਾਡਾ ਬ੍ਰਦਰ, ਤੁਹਾਡੇ ਨਾਲ ਤੁਸੀਂ ਖੇਡੇ ਬਚਪਨ ਦੇ ਵਿੱਚ,
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਮੇਰੀ ਮਾਸੀ ਦੀ ਕੁੜੀ ਹੈ।
ਪਰ ਅੱਜ ਦੇ ਆਹ ਹਾਲਾਤ ਦੇਖ ਕੇ ਕਿੰਨਾ ਕੁ ਦੁੱਖ ਲੱਗ ਰਿਹਾ ਹਨਾ ਜੀ। ਅਸੀਂ ਤਾਂ ਚਲੋ ਅੱਜ ਇਹਨਾਂ ਦੀ ਜ਼ਿੰਦਗੀ ਚ ਆਏ ਹਾਂ, ਸਾਨੂੰ ਪਿਛਲੇ ਕੁਝ ਕੁ ਮਹੀਨਿਆਂ ਤੋਂ ਜਿਹੜੀ ਇਨਫੋਰਮੇਸ਼ਨ ਇਹਨਾਂ ਦੀ ਮਿਲ ਰਹੀ ਸੀ, ਇਤਲਾਹ ਮਿਲ ਰਹੀ ਸੀ, ਬਸ ਸਾਨੂੰ ਇਹ ਲਾ ਲਓ ਜੀ ਗੁਰੂ ਦਾ ਹੁਕਮ ਨਹੀਂ ਸੀਗਾ। ਅਸੀਂ ਤਾਂ ਇਹ ਮਤਲਬ ਇੱਥੇ ਆ ਕੇ ਹੀ ਕਹਾਂਗੇ, ਜਦੋਂ ਗੁਰੂ ਦਾ ਹੁਕਮ ਹੁੰਦਾ ਉਦੋਂ ਹੀ ਇਨਸਾਨ ਇੱਥੇ ਤੱਕ ਪਹੁੰਚ ਪਾਉਂਦਾ। ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਨਹੀਂ ਮਨਜ਼ੂਰ ਸੀਗਾ ਪਿਛਲੇ ਮਹੀਨੇ ਤੋਂ, ਤੇ ਅੱਜ ਜਿਹੜਾ ਮਹਾਰਾਜ ਨੇ ਹੁਕਮ ਕੀਤਾ ਅੱਜ। ਵੀਰੇ, ਇਹ ਕੀ ਲੱਗਦੇ ਨੇ ਤੁਹਾਡੇ?
ਇਹ ਮੇਰੀ ਮਾਸੀ ਦੀ ਕੁੜੀ ਹੈ।
ਅੱਛਾ ਜੀ, ਮਾਸੀ ਦਾ ਕੀ ਨਾਮ ਸੀ?
ਮਾਸੀ ਤਾਂ ਗੁਜ਼ਰ ਗਈ ਹੈ ਹੁਣ।
ਅੱਛਾ ਜੀ, ਇਹਨਾਂ ਦਾ ਇਹਨਾਂ ਦਾ ਕੀ ਨਾਮ ਆ?
ਬੰਨੀ ਮਾਸੀ। ਇਹ ਰੂਬੀ ਭੈਣ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਮੈਂ ਚਾਚੇ ਦੀ ਕੁੜੀ ਹਾਂ।
ਚਾਚਾ ਜੀ ਦੀ ਬੇਟੀ ਆ ਜੀ ਇਹ ਤੁਹਾਡੇ?
ਮੈਨੂੰ ਪਤਾ ਹਾਂ, ਦਸ ਟਾਈਮ ਰੇਂਜ ਵਿੱਚ ਮੈਨੂੰ ਪਤਾ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਇਕੱਠੇ ਖੇਡਦੇ, ਪੜ੍ਹਦੇ ਪੁੜਦੇ ਇਕੱਠੇ ਹੀ ਸੀ? ਪੜ੍ਹੇ ਕਿੰਨਾ ਹੋ ਤੁਸੀਂ?
ਇਹ ਦਿਮਾਗ ਵੀ ਮੋਟਾ ਹੈ, ਇਕੱਠੇ ਕਿਵੇਂ ਪੜਾਂਗੇ?
ਮੇਰਾ ਨਹੀਂ, ਸਕੂਲ ਚ ਸਕੂਲ ਚ ਸਕੂਲ ਚ ਪੜ੍ਹੇ ਨਹੀਂ ਇਕੱਠੇ ਭੈਣ ਭਾਈ?
ਉਹ ਮੇਰੀ ਭੈਣ ਹੈ। ਸਕੂਲ ਚ ਮੈਂ ਆਪਣਾ ਪੜਿਆ ਸੀ ਬਸ।
ਹਾਂਜੀ, ਮੇਰਾ ਵੀ ਤੁਹਾਡੇ ਵਰਗਾ ਦਿਮਾਗ ਹੋ ਗਿਆ, ਸੱਚੀ ਗੱਲ ਆ ਜੀ। ਮੈਂ- ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਦੋਏ ਭੈਣ ਭਰਾ ਹੁੰਦੇ ਨੇ ਇਕੱਠੇ ਪੜ੍ਹਦੇ ਨਹੀਂ?
ਝੂਠੇ।
ਨਹੀਂ, ਕੋਈ ਨਾ ਜੀ, ਕੋਈ ਨਾ, ਇਹਦਾ ਰੱਬ ਦਾ ਭਗਤ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਹਿਲਾਂ ਬਾਬਾ ਜੀ ਨੂੰ ਬੁਲਾ ਦੇ।
ਤੂੰ ਸਾਡਾ ਭਾਈ ਆ ਯਾਰ, ਕਮਾ ਹੈਲੋ ਕਰ ਲੈ ਲੈ। ਮੇਰੇ ਕਹਿਣ ਦਾ ਮਤਲਬ ਐਂ ਪੁੱਛਿਆ ਸੀ ਮੈਂ, ਜਿਵੇਂ ਭੈਣ ਭਰਾ ਹੁੰਦੇ ਨੇ, ਆਪਾਂ ਇਕੱਠੇ ਨਹੀਂ ਪੜ੍ਹਦੇ ਹੁੰਦੇ ਸਕੂਲ 'ਚ, ਤਾਂ ਪੁੱਛ ਲਿਆ ਮੈਂ ਗੱਲ। ਤੁਸੀਂ ਪੜ੍ਹੇ ਹੋ, ਪੜ੍ਹੇ ਹੋ ਕੁਛ?
ਮੈਂ ਅ, ਨੌ ਪੜਿਆ।
ਨੌ ਪੜ੍ਹੇ ਹੋ, ਫਿਰ ਮੈਂ ਇਹੀ ਪੁੱਛਿਆ ਨਾ ਤੁਹਾਡੇ ਤੋਂ। ਕੋਈ ਗੱਲ ਨਹੀਂ, ਹੁਣ ਆਪਾਂ ਚਲੋ ਚੱਲੀਏ, ਆਜੋ, ਉਰੇ ਗੰਦ 'ਚ ਨਾ ਪਵੋ, ਆਜੋ ਚੱਲੀਏ। ਚਲੋ, ਇਹ ਮਤਲਬ ਜਿਹੜੀ ਇਹਦਾ ਹੁਣ ਦਾ ਨੇਚਰ ਆ ਜੀ, ਜਿਵੇਂ ਇਹਨੇ ਐਦਾਂ ਟੱਚ ਕਰੀ ਜਾਣਾ, ਇਹ ਪਹਿਲ ਇਹ ਮਾਰਨਾ, ਲੋਕਾਂ ਨੂੰ ਵੀ ਮਾਰਦਾ
ਇਹ ਸਭ ਨੂੰ ਮਾਰਦਾ ਹਾਂ- ਹਾਂਜੀ ਇਹ ਨਹੀਂ, ਹੁਣ ਹੁਣ ਨਾ ਜਿਵੇਂ ਖੀਹ ਚੜ੍ਹਦੀ ਹੈ, ਟੈਨਸ਼ਨ 'ਚ ਹੈ ਤਾਂ ਕਰਕੇ ਇਹ ਜਿਵੇਂ ਇਹਨੇ ਆਪਣਾ ਆਪਣੇ ਆਪਣੇ ਬਾਲ ਪੱਟਦਾ, ਇਹਨੂੰ ਬਸ ਇਹ ਜਿਹੀ ਹਰਕਤ ਹੈ, ਨਹਾਉਂਦਾ ਧੋਂਦਾ ਨਹੀਂ, ਆਪਣਾ ਪਿੱਛੇ ਦਾ ਇੱਦਾਂ ਦੀ ਇਹਨੂੰ ਇਹਨੂੰ ਇਸੇ ਕਰਕੇ ਇਹਦੇ ਘਰ ਦੇ ਰੱਖਣੇ।
ਜੀ।
ਉਹ ਕਹਿੰਦੀ ਮੇਰੀਆਂ ਦੋ ਕੁੜੀਆਂ ਨੇਗੀਆਂ, ਮੈਂ ਨਹੀਂ ਰੱਖ ਸਕਦੀ ਹੈਗੀ।
ਜੀ
ਤੇ ਇਹ ਕਹਿੰਦਾ ਕਿ ਮੇਰਾ ਇਹਦਾ ਵੀ ਹੁਣ ਡਿਵੋਰਸ ਹੋ ਰਿਹਾ ਜੀ। ਉਹ ਕਹਿੰਦੀ ਇਹ ਕੰਮ ਨਹੀਂ ਕਰਦਾ, ਉਹ ਕਹਿੰਦੀ ਮੈਨੇ ਵੀ ਤਲਾਕ ਦੇਣਾ, ਇਹਦਾ ਵੀ ਤਲਾਕ।
ਜੀ
ਇਹ ਜਿਵੇਂ ਇਹਨਾਂ ਦਾ ਘਰ ਹੀ ਬਰਬਾਦ ਹੋ ਗਿਆ ਸਾਡੇ ਤਾਈ ਤੋਂ ਬਾਅਦ।
ਜੀ ਜੀ। ਇਹ ਮਤਲਬ ਜਿਵੇਂ ਬਾਹਰ ਲੋਕਾਂ ਨੂੰ ਮਿਲਦਾ ਜੀ, ਬਾਹਰ ਅਟੈਕ ਕਰਦਾ ਕਿਸੇ ਤੇ?
ਕਿ ਜੇ ਇਹਨੂੰ ਕੋਈ ਕਰੋਗੇ ਤਾਂ ਫਿਰ ਅਟੈਕ ਕਰਦਾ ਇਹ।
ਨਹੀਂ, ਅਟੈਕ ਨਹੀਂ ਕਰਦਾ
ਨਹੀਂ ਕਰਦਾ ਹੈ, ਕਿਉਂ ਨਹੀਂ ਕਰਦਾ ਜੇ ਮੈਂ।
ਮਤਲਬ ਜਿਹੜੀ ਜਿਹੜੀਆਂ ਹੋਰ ਇਹਦੇ ਜਿਵੇਂ ਨਹਾਉਂਦਾ ਨਹੀਂ ਹੈਗਾ ਜੀ, ਇਹ ਕਦੇ ਕਦੇ ਰਾਤ ਨੂੰ ਉੱਚੀ ਉੱਚੀ ਮਤਲਬ ਬੋਲਦਾ, ਕੀ ਕਰਦਾ ਜੀ?
ਹਾਂਜੀ। ਹਾਂ ਹਾਂਜੀ, ਆਵਾਜ਼ਾਂ ਮਾਰਦਾ ਇਹ ਜਿਵੇਂ ਨਹੀਂ,
ਮਤਲਬ ਸਾਨੂੰ ਮਾੜਾ ਦੱਸੋ ਨਾ, ਸਾਨੂੰ ਇਲਾਜ ਕਰਾਉਣ ਚ।
ਨੀਂਦ ਨਹੀਂ ਆਉਂਦੀ ਭਾਜੀ,
ਇਹਨੂੰ ਨੀਂਦ ਨਹੀਂ ਆਉਂਦੀ।
ਨੀਂਦ ਨਹੀਂ ਆਉਂਦੀ
ਹਾਂਜੀ, ਆਵਾਜ਼ਾਂ ਮਾਰਦਾ ਇਹਨੂੰ ਇਹਨੂੰ ਜੋ ਵੀ ਪਤਾ, ਜੇ ਗੰਦ ਚੋਂ ਵੀ ਇਹਨੇ ਗੰਦ ਚੋਂ ਵੀ ਚੱਕ ਕੇ ਖਾ ਲੈਣਾ, ਇਹਨੂੰ ਇਹ ਨਹੀਂ ਪਤਾ ਕੀ ਹੈ।
ਜੀ।
ਹਾਂਜੀ, ਇਹਨੇ ਜਿੱਥੇ ਬੈਠਾ, ਜਿਹਨੇ ਇੱਥੇ ਖਾ ਰਿਹਾ ਨਾ, ਇੱਥੇ ਹੀ ਪੋਟੀ ਕਰ ਦੇਗਾ, ਇਹਨੂੰ ਕੁਝ ਨਹੀਂ ਪਤਾ।
ਜੇ ਇਹਨੂੰ ਦਸ ਰੋਟੀਆਂ ਮੈਂ ਦੇ ਜਾਵਾਂਗਾ ਨਾ, ਇਹਨੂੰ ਭੁੱਖ ਫੇਰ ਲੱਗ ਜਾਏਗੀ।
ਹੂੰ ਵੀਰੇ, ਮਤਲਬ ਤੁਸੀਂ ਘਰੇ ਪੈਂਦਾ ਉਧਰ, ਕੀ ਕਾਰਨ ਬਣ ਗਏ ਉਰੇ ਪੈਣ ਦੇ, ਕਿਉਂ ਨਹੀਂ?
ਨਹੀਂ, ਘਰੇ ਤਾਂ ਪੈਂਦਾ ਹੀ ਨਹੀਂ ਭਾਜੀ, ਘਰੇ
ਭਾਜੀ ਮੈਂ
ਅੱਛਾ ਜੀ,
ਤਾਂ ਜਾਂਦਾ ਹੀ ਨਹੀਂ।
ਭਾਜੀ ਦੋ ਦਿਨ ਦਾ ਇਹਨੂੰ ਕਿਸੇ ਨੇ ਨਵਾਇਆ, ਮੈਂ
ਇਹ ਤੁਹਾਡੇ ਸਾਹਮਣੇ ਕਹਿ ਰਿਹਾ ਮੈਂ ਘਰੇ ਰਹਿ ਰਿਹਾ।
ਹੂੰ ਜੀ
ਇਹਨੂੰ ਅੰਦਰ ਪਾਇਆ, ਅੰਦਰ ਪਾਇਆ, ਰਾਤੀ ਗੇਟ ਖੋਲ ਕੇ ਛੋੜ ਕੇ ਮੈਂ ਸੁੱਤੇ ਨੂੰ ਮੈਨੂੰ।
ਜੀ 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 ਜੀ।
ਫਿਰ ਉਸ ਤੋਂ ਬਾਅਦ ਫਿਰ ਮੈਂ ਕਿਹਾ ਨਾ, ਕਹਿੰਦਾ ਮੈਂ ਨਹਾਉਂਦਾ ਨੀ, ਲੈਟਰਿਨ ਤੱਕ ਨਹੀਂ ਧੋਂਦਾ।
ਚਲੋ ਮਹਾਰਾਜ ਕਿਰਪਾ ਕਰੇ, ਕਰਮ ਕੋਈ ਦਿਮਾਗੀ ਜਦੋਂ ਪ੍ਰੋਬਲਮ ਹੋ ਜਾਂਦੀ ਹੈ ਨਾ, ਇਹ ਇਹ ਇਹ
ਬਸ ਇਹਦੀ ਥੋੜੀ ਦਵਾਈ
ਇਹ ਵਿੱਚ ਵਿੱਚ
ਨਾ ਜੀ ਠੀਕ ਵੀ ਹੋ ਜਾਊਗਾ ਜੀ ਇਹ।
ਹੋਊਗਾ। ਬਾਬਾ ਜੀ, ਮੈਂ ਇੱਕੋ ਹੀ ਗੱਲ ਕਹਿੰਦੀ ਆ, ਦੇਖੋ ਇਹਨਾਂ ਦੇ ਘਰ ਦੇ ਹੈ ਦਵਾਈ ਕਰਨ ਵਾਲੇ, ਇਹਨਾਂ ਦੇ ਘਰ ਦੇ ਹਾਲਾਤ ਦੇਖੋ, ਇਹਨਾਂ ਦੇ ਘਰ 'ਚ ਕੁਝ ਵੀ ਨਹੀਂ ਹੈਗਾ, ਖਾਲੀ ਪਈ ਹੈ ਇਹਨਾਂ ਦੇ ਘਰੇ, ਤੁਹਾਨੂੰ ਪਤਾ ਚੱਲ ਜੂਗਾ, ਠੀਕ ਹੈ ਨਾ?
ਜੀ ਭੈਣ ਜੀ। ਅੱਛਾ ਜੀ, ਅੱਛਾ ਜੀ
ਉਸ ਹਾਲਾਤ ਕਰਕੇ ਇਹ ਦਵਾਈ ਨਹੀਂ ਕਰ ਪਾ ਰਿਹਾ, ਉਸੇ ਕਰਕੇ ਇਹ ਇਸ ਜਗ੍ਹਾ ਤੇ ਪਹੁੰਚਿਆ। ਜੇ ਕੋਈ ਇਹਨੂੰ ਤੁਹਾਡੇ ਵਰਗੇ ਇਹ ਨਾਲ ਜੁੜ ਜਾਣ ਕਿ ਇਹ ਠੀਕ ਹੋ ਸਕਦਾ ਹੈ।
ਜੀ ਜੀ ਨਹੀਂ, ਬਿਲਕੁਲ ਠੀਕ ਹੋ ਸੰਗਤ ਜੀ।
ਹਾਂਜੀ।
ਅਸੀਂ ਦੱਸਣਾ ਚਾਹੁੰਦੇ ਹਾਂ, ਸਾਡੇ ਕੋਲੋਂ ਪਹਿਲਾਂ ਵੀ ਰਾਜਪੁਰੇ ਤੋਂ ਬਹੁਤ ਵੀਰ ਭਰਾ ਮੈਡੀਸਨ ਲੈਣ ਜਾਂਦੇ ਨੇ ਭੈਣ ਭਰਾ, ਜਿਹੜੇ ਇਦਾਂ ਦੇ ਵੀਰ ਨੇ, ਬਹੁਤ ਪਰਿਵਾਰਾਂ ਦੀ ਦਵਾਈ ਚੱਲ ਰਹੀ ਹੈ ਜੀ। ਤੁਹਾਡੇ ਸਾਥ ਨਾਲ ਅਸੀਂ ਬੇਨਤੀ ਕਰਾਂਗੇ, ਮੇਰੇ ਗੱਲ ਯਾਦ ਆ ਗਈ, ਦਵਾਈਆਂ ਦੇ ਜਿਹੜੇ ਬਿੱਲ ਨੇ ਉਹ ਆਪ ਜੀ ਸਪੋਰਟ ਜ਼ਰੂਰ ਕਰੋ। ਇੱਕ ਹਜ਼ਾਰ ਮਰੀਜ਼ ਦੀ ਦਵਾਈ ਲਚਕਾਣੀ ਸੰਸਥਾ ਤੋਂ ਚੱਲ ਰਹੀ ਹੈ, ਵੱਖ-ਵੱਖ ਪਰਿਵਾਰਾਂ ਦੇ ਵਿੱਚ, ਗਰੀਬ ਪਰਿਵਾਰਾਂ ਦੇ ਵਿੱਚ, ਭੈਣ ਭਰਾਵਾਂ ਦੀ, ਬੱਚਿਆਂ ਦੀ, ਛੋਟੀਆਂ ਬੀਬੀਆਂ, ਹਰ ਇੱਕ ਇਨਸਾਨ ਦੀ ਚੱਲ ਰਹੀ ਹੈ ਜੀ। ਉੱਥੇ ਸਾਨੂੰ ਤੁਹਾਡੇ ਸਪੋਰਟ ਦੀ ਲੋੜ ਆ ਵੀ ਆਪ ਜੀ ਮੈਡੀਕਲ ਸਟੋਰ ਤੇ ਸਿੱਧਾ ਆਪਣਾ ਦਸਵੰਧ ਜ਼ਰੂਰ ਜਮ੍ਹਾਂ ਕਰਵਾਓ। ਪੰਜ ਸੌ, ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ, ਜਿੰਨਾ ਵੀ ਦਸਵੰਧ ਆ, ਅਸੀਂ ਆਪ ਜੀ ਨੂੰ ਮੈਡੀਕਲ ਸਟੋਰ ਦਾ ਜਿਹੜਾ ਐਡਰੈਸ ਦਵਾਂਗੇ ਜੀ ਪਟਿਆਲੇ, ਤੇ ਸਾਨੂੰ ਉੱਥੇ ਤੁਹਾਡੇ ਸਾਥ ਦੀ ਬਹੁਤ ਲੋੜ ਆ ਤਾਂ ਜੋ ਆਪਾਂ ਇਸ ਦਵਾਈ ਨੂੰ ਕੰਟੀਨਿਊ ਕਰ ਸਕੀਏ, ਕਿਉਂਕਿ ਮਰੀਜ਼ਾਂ ਦੀ ਗਿਣਤੀ ਬਹੁਤ ਜ਼ਿਆਦਾ ਜੀ ਔਰ ਤੁਸੀਂ ਦਿਨੋਂ ਦਿਨ ਦੇਖੋ ਇੱਕ ਇੱਕ ਦੋ ਦੋ ਮੈਂਬਰ ਵੱਧਦੇ ਜਾ ਰਹੇ ਨੇ ਜੀ। ਇਸ ਕਰਕੇ ਤੁਹਾਡੇ ਸਾਥ ਦੀ, ਅਸੀਂ ਇਸ ਸੁਪਨੇ ਨੂੰ ਪੂਰੇ ਕਰਨ ਦੇ ਵਿੱਚ ਸਾਨੂੰ ਤੁਹਾਡੇ ਸਾਥ ਦੀ ਲੋੜ ਆ ਤਾਂ ਜੋ ਅਸੀਂ ਇਦਾਂ ਦੇ ਖੰਡਰ ਪਏ ਘਰਾਂ ਦੇ ਵਿੱਚੋਂ ਰਾਜੂ ਵਰਗੇ ਵੀਰਾਂ ਨੂੰ ਕੱਢ ਕੇ ਉਹਨਾਂ ਨੂੰ ਚੰਗਾ ਜੀਵਨ ਦੇ ਸਕੀਏ। ਤੇ ਇਹ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ, ਅਸੀਂ ਰਾਜਪੁਰਾ ਵਾਸੀਆਂ ਨੂੰ ਦੁਬਾਰਾ ਦੱਸਦੇ ਹਾਂ ਜੀ, ਇਹ ਸਰਕਾਰੀ ਜਗ੍ਹਾ ਦੇ ਵਿੱਚ ਖੜੇ ਹਾਂ ਜੀ। ਇਹਨੂੰ ਪੰਜੀਰੀ ਘਰ ਕਿਉਂ ਕਿਹਾ ਜਾਂਦਾ ਜੀ?
ਪੰਜੀਰੀ ਇਹ ਸ਼ੁਰੂ ਤੋਂ ਹੀ ਹੈ ਜੀ, ਪੰਜੀਰੀ ਪਲਾਂਟ, ਪੰਜੀਰੀ ਦਾ।
ਪੰਜੀਰੀ
ਇੱਥੇ
ਪੰਜੀਰੀ ਬਣਿਆ ਕਰਦੇ ਬੱਚੇ
ਪੰਜੀ
ਮਤਲਬ ਸਰਕਾਰ ਬਣਾਉਂਦੀ ਸੀ?
ਬੱਚੇ ਨਾ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਸਰਕਾਰੀ ਹੈ ਜੀ।
ਓਕੇ, ਫਿਰ ਲੋਕ ਵੀ ਕੰਮ ਕਰਦੇ ਹੋਣੇ ਉਰੇ?
ਹਾਂਜੀ, ਇੱਥੇ ਆਫਿਸ ਸੀ ਉਹਨਾਂ ਦਾ। ਠੀਕ ਹੈ ਜੀ, ਹਾਂਜੀ, ਸਾਰੇ ਕੰਮ ਕਰਦੇ।
ਅੱਛਾ ਜੀ,
ਉਸ ਤੋਂ ਬਾਅਦ ਇਹ ਇਹਨੂੰ ਹਾਂਜੀ
ਫਿਰ ਬੀਓ ਦਫ਼ਤਰ ਵੀ ਰਿਹਾ ਬਾਅਦ 'ਚ, ਇਸ ਤੋਂ ਬਾਅਦ ਬੀਓ ਦਫ਼ਤਰ ਬਣਿਆ ਫਿਰ ਉਰੇ।
ਹਾਂਜੀ, ਅੱਛਾ ਜੀ, ਓਕੇ ਜੀ, ਬੀਓ ਦਫ਼ਤਰ ਬਣਿਆ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਵਿੱਚ ਵਿੱਚ ਪਹਿਲਾਂ ਵੀ ਹੋ ਜਾਂਦਾ ਸੀ ਐਵੇਂ, ਪਹਿਲਾਂ ਵੀ ਵਿੱਚ ਵਿੱਚ ਹੋਇਆ ਐਵੇਂ ਦਾ, ਤੇ ਮੰਮੀ ਸੀ ਠੀਕ ਹੋ ਜਾਂਦਾ ਸੀ, ਇਸ ਵਾਰ ਤੇ ਬਿਲਕੁਲ ਹੀ ਠੀਕ ਨਹੀਂ ਹੋ ਰਿਹਾ।
ਚਲੋ ਹਾਂਜੀ, ਅੱਛਾ ਜੀ, ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਵੀਰੇ, ਓਕੇ ਓਕੇ। ਹੁਣ ਮਤਲਬ ਲਗਾਤਾਰ ਕਈ ਸਾਲ ਹੋ ਗਏ ਨਾ।
ਹਾਂਜੀ
ਕਈ ਸਾਲ ਤੋਂ।
ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ। ਅਸੀਂ ਹੁਣ ਸੰਗਤ ਜੀ ਚਾਲੇ ਪਾਉਂਦੇ ਹਾਂ। ਤੁਸੀਂ ਦੇਖਿਓ ਆਲੇ ਦੁਆਲੇ ਦੇ ਕੀ ਹਾਲਾਤ ਨੇ ਜਿੱਥੇ ਰਾਜੂ ਰਹਿੰਦਾ। ਵੀਰ ਆਓ ਆਪਾਂ ਬਾਹਰ ਨੂੰ ਚੱਲਦੇ ਹਾਂ, ਜੋ ਬਾਹਰ ਖੜਦੇ ਹਾਂ ਜੀ, ਆਜੋ। ਔਰ ਇਸ ਇਸ ਕਮਰੇ ਦੇ ਵਿੱਚ ਇਹ ਵੀਰ ਆਪਣਾ ਜਿਹੜਾ ਸਮਾਂ ਬਿਤਾ ਰਿਹਾ ਸੀਗਾ ਜੀ, ਔਰ ਦਿਨ ਰਾਤ ਇੱਥੇ ਹੀ, ਗਰਮੀ ਸਰਦੀ ਇੱਥੇ ਹੀ ਰਹਿਣਾ ਇਹਨੇ ਵੀਰ ਨੇ। ਬਾਹਰ ਅੰਦਰ ਜਾਂਦਾ ਸੀ ਕੋਈ ਮਾੜੀ ਮੋਟੀ ਪ੍ਰਸ਼ਾਦਾ ਪਾਣੀ ਛਕਣ ਕਿਤੇ?
ਹਾਂਜੀ ਹਾਂਜੀ, ਲੋਕਾਂ ਦੇ ਘਰੋਂ ਜਿਵੇਂ ਕੋਈ ਦੇ ਦਿੰਦਾ।
ਓਕੇ, ਥੋੜਾ ਬਹੁਤਾ ਜਾਣਾ ਜੀ।
ਹਾਂਜੀ ਹਾਂਜੀ, ਫਿਰ ਇਹਨੇ ਇੱਥੇ ਹੀ ਆ ਜਾਣਾ ਜੀ।
ਜੀ ਜੀ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਨਹੀਂ, ਲੋਕੀ ਤਾਂ ਰਾਤ ਨੂੰ ਵੀ ਦੇ ਦਿੰਦਾ ਸੀ।
ਵਾਹਿਗੁਰੂ।
ਰੋਟੀ ਤੈਨੂੰ ਪੂਰਾ ਮਹੱਲਾ ਦਿੰਦਾ ਜੀ, ਸਾਰਾ ਕੁਝ ਵੀ ਹੁੰਦਾ, ਕੁਝ ਵੀ ਨਹੀਂ ਜੀ, ਐਵੇਂ ਹੀ ਬਿਲਕੁਲ ਐਵੇਂ ਹੀ।
ਉਰੇ ਨਾ ਤਾਂ ਕੋਈ ਬਿਜਲੀ ਆ ਨਾ ਜੀ, ਨਾ ਕੋਈ ਪੱਖਾ, ਬਹੁਤ ਤਸ਼ੱਦਦ ਝੱਲੀ ਚੱਲ ਰਿਹਾ ਸੀ ਵਿਚਾਰਾ
ਘੱਟੋ ਘੱਟ ਛੇ ਸੱਤ ਸਾਲ ਹੋ ਗਏ ਇੱਥੇ ਰਹਿੰਦੇ ਨੂੰ ਇਦਾਂ ਹੀ, ਸੌ- ਇਹਨੂੰ ਸੌਂਦਿਆਂ ਨੂੰ ਇਦਾਂ ਹੀ ਇੱਥੇ।
ਨਹੀਂ, ਜੋਬਨ ਹੋਏਗਾ ਉਹਦਾ ਕੋਲ।
ਜਿਹਨੂੰ ਕਹਿੰਦੇ ਸੀ ਜਾਂ ਖਿੱਚਦੇ ਸੀ, ਫਿਰ ਸਾਨੂੰ ਜਿਵੇਂ ਮੈਨੂੰ ਵੀ ਪੈ ਜਾਂਦਾ ਸੀ, ਆਪਣੇ ਜੀਜੇ ਨੂੰ ਵੀ ਪੈ ਜਾਂਦਾ ਸੀਗਾ, ਤਾਂ ਕਰਕੇ ਕੁੱਟਦਾ ਸੀ।
ਜੀ।
ਫਿਰ ਇਸੇ ਕਰਕੇ ਅਸੀਂ ਇਹਨੂੰ ਹੱਥ ਪਾ- ਨਹੀਂ ਪਾਉਂਦੇ ਕਿ ਸਾਨੂੰ ਕਿਤੇ ਸਾਡਾ ਹੀ ਨਾ ਕੁਟਾਪਾ ਚਾੜ ਦੇਈਏ।
ਜੀ ਬਿਲਕੁਲ ਬਿਲਕੁਲ ਨਹੀਂ ਚਲੋ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ, ਆਪਣੀ ਤਾਂ ਇਹੀ ਅਰਦਾਸ ਆ ਜੀ ਜਿਹੜਾ ਇਹ ਠੀਕ ਹੋ ਕੇ ਵੀਰ ਦੁਬਾਰਾ ਤੋਂ ਆਪਣੀ ਜ਼ਿੰਦਗੀ ਦਾ ਆਨੰਦ ਮਾਣੇ ਜੀ।
ਹਾਂਜੀ।
ਵਾਹਿਗੁਰੂ। ਤੁਸੀਂ ਦੇਖਣਾ ਸੰਗਤ ਜੀ, ਦਿਨੋਂ ਦਿਨ ਇਸ ਵੀਰ ਦੇ ਹਾਲਾਤ ਵਾਕਿਆ ਹੀ ਚੇਂਜ ਹੋ ਜਾਣਗੇ ਜੀ। ਤੁਸੀਂ ਦੇਖਣਾ ਜਦੋਂ ਅੱਜ ਤੋਂ ਬਾਅਦ ਇਹਦਾ ਸਮਾਂ ਚੇਂਜ ਹੋਣਾ, ਉਹ ਸਮਾਂ ਤੁਸੀਂ ਤੁਸੀਂ ਸੋਚ ਨਹੀਂ ਸਕਦੇ, ਤੁਸੀਂ ਹੈਰਾਨ ਰਹਿ ਜਾਓਗੇ। ਸਾਨੂੰ ਇੰਨਾ ਯਕੀਨ ਆ ਉਸ ਪ੍ਰਮਾਤਮਾ ਤੇ ਔਰ ਉਸ ਦੁਆਵਾਂ, ਤੁਹਾਡੀਆਂ ਮਾਵਾਂ ਦੀਆਂ ਦੁਆਵਾਂ ਤੇ ਸਾਨੂੰ ਇੰਨਾ ਯਕੀਨ ਆ ਵੀ ਇਸ ਵੀਰ ਦੇ ਹਾਲਾਤ ਆਉਣ ਵਾਲੇ ਮਹੀਨੇ ਦੋ ਮਹੀਨੇ ਨੂੰ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਜਿੱਦਾਂ ਹੀ ਸਾਡੇ ਨਾਲ ਬਹੁਤ ਵੀਰ ਪਹਿਲਾਂ ਬਿਮਾਰ ਸੀ, ਅੱਜ ਠੀਕ ਹੋ ਕੇ ਕੰਮ ਕਰ ਰਹੇ ਨੇ। ਸਾਡੇ ਨਾਲ ਹੁਣ ਵੀ ਦੋ ਮੈਂਬਰ ਸਾਡੇ ਨਾਲ ਖੜੇ ਨੇ, ਸ਼ੇਰਾ ਤੇ ਦੂਜਾ ਵੀਰ ਜਿਹੜਾ ਮਾਸਟਰ ਜਿਹਨੂੰ ਅਸੀਂ ਪਿਛਲੇ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦੇ ਪਿੰਡੋਂ ਲੈ ਕੇ ਆਏ ਸੀ। ਮਤਲਬ ਇਦਾਂ ਉਹ ਵੀ ਠੀਕ ਹੋ ਕੇ ਸਾਡੇ ਨਾਲ ਕੰਮ ਲੱਗ ਗਈ, ਇਹ ਵੀ ਵੀਰਾ ਠੀਕ ਹੋਊਗਾ।
ਇਹ ਅਗਰੈਸਿਵ ਕਿਉਂ ਹੋ ਜਾਂਦੇ ਨੇ? ਦੇਖੋ, ਜਿਵੇਂ ਉਹਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਕੁਝ ਨਹੀਂ ਪਤਾ ਕਿਹੜੀ ਚੀਜ਼ ਦੇ ਉੱਪਰ ਇੰਨਾ ਅਗਰੈਸਿਵ ਹੋ ਜਾਣਾ ਜਾਂ ਕਿਹੜੀ ਚੀਜ਼ ਦੇ ਉੱਪਰ ਇੰਨੇ ਕੁ ਡਰ ਜਾਣਾ, ਕਿਉਂਕਿ ਕਈ ਮਰੀਜ਼ ਹੁੰਦੇ ਨੇ ਉਹ ਡਰਦੇ ਹੁੰਦੇ ਨੇ, ਲੋਕਾਂ ਤੋਂ ਲੁਕਦੇ ਹੁੰਦੇ ਨੇ, ਕਈ ਮਰੀਜ਼ ਹੁੰਦੇ ਨੇ ਲੋਕਾਂ ਨੂੰ ਮਾਰਦੇ ਹੁੰਦੇ ਨੇ। ਮਤਲਬ ਇਹ ਡਿਪੈਂਡ ਕਰਦਾ ਆਪਣੇ ਆਪਣੇ ਦਿਮਾਗ ਤੇ। ਅਸੀਂ ਡਿਟੇਲ ਤਾਂ ਪੁੱਛਦੇ ਹਾਂ ਸੰਗਤ ਤੋਂ, ਤਾਂ ਪੁੱਛਦੇ ਹਾਂ ਨਾ ਤੋਂ ਤਾਂ ਜੋ ਜਦੋਂ ਅਸੀਂ ਡਾਕਟਰ ਤੋਂ ਇਲਾਜ ਸ਼ੁਰੂ ਕਰਨਾ, ਉੱਥੇ ਡਾਕਟਰ ਦੇ ਸਾਹਮਣੇ ਅਸੀਂ ਕੋਰਾ ਕਾਗਜ਼ ਹੁੰਨੇ ਆ। ਸਾਨੂੰ ਪਤਾ ਨਹੀਂ ਹੁੰਦਾ ਮਾਂ ਦੇ ਕੀ ਹਾਲਾਤ ਸੀ, ਭਰਾ ਦੇ ਕੀ ਹਾਲਾਤ ਸੀ, ਕੀ ਇਹਦੀ ਜ਼ਿੰਦਗੀ 'ਚ ਘਟਨਾ ਵਾਪਰੀ, ਕਿਹਦੀ ਡੈਥ ਹੋਈ। ਇਸ ਕਰਕੇ ਅਸੀਂ ਡਿਟੇਲ ਦੇ ਵਿੱਚ ਤਾਂ ਜਾਂਦੇ ਹਾਂ ਵੀ ਜਦੋਂ ਅਸੀਂ ਡਾਕਟਰ ਦੇ ਕੋਲੇ ਜਾਣਾ ਤਾਂ ਅਸੀਂ ਡਾਕਟਰ ਨੂੰ ਦੱਸ ਸਕੀਏ ਵੀ ਭੈਣ ਤੋਂ ਬਾਅਦ ਜਿਹੜੀ ਮਦਰ ਸੀਗੇ, ਮਦਰ ਦੀ ਮੌਤ ਤੋਂ ਬਾਅਦ ਇਹਦੇ ਹਾਲਾਤ ਇਹ ਬਣੇ। ਅਸੀਂ ਉਹਨਾਂ ਨੂੰ ਦੱਸ ਸਕੀਏ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਕਿਸੇ ਨੂੰ ਇਹ ਪ੍ਰੋਬਲਮ ਨਹੀਂ ਸੀਗੀ, ਇਸੇ ਵੀਰ ਨੂੰ ਪ੍ਰੋਬਲਮ ਆਈ, ਕਿਉਂਕਿ ਜਿਹੜੀ ਬਲੱਡ ਦੇ ਵਿੱਚੋਂ ਪ੍ਰੋਬਲਮ ਆਉਂਦੀ ਆ ਉਹ ਵੀ ਬਹੁਤ ਮਾਇਨੇ ਰੱਖਦੀ ਆ। ਡਾਕਟਰ ਸਾਹਿਬ ਪੁੱਛਦੇ ਨੇ ਵੀ ਦੱਸੋ ਭਾਈ ਪਹਿਲਾਂ ਕਿਸੇ ਨੂੰ ਪ੍ਰੋਬਲਮ ਹੈਗੀ ਸੀ, ਮਾਂ ਬਾਪ ਜਾਂ ਨਾਨੀ ਜਾਂ ਨਾਨੇ ਨੂੰ। ਤਾਂ ਇਸ ਕਰਕੇ ਸਾਡਾ ਇਹ ਸਾਰੀ ਜਾਂਚ ਪੜਤਾਲ ਕਰਨੀ ਇਸ ਵੀਰ ਦੇ ਇਲਾਜ ਦੇ ਵਿੱਚ ਸਾਡੀ ਸਹਾਇਤਾ ਕਰਦੀ ਆ। ਚਲੋ ਕੋਈ ਗੱਲ ਨਹੀਂ, ਉਹ ਵੀਰਾ ਇਦਾਂ ਕਰਦਾ ਸੀ, ਇਦਾਂ ਵੀਹ ਵਾਰੀ ਹੋ ਜਾਂਦੀਆਂ ਨੇ ਗੱਲਾਂ, ਸੰਸਥਾ 'ਚ ਵੀ ਹੋ ਜਾਂਦੀਆਂ ਨੇ, ਕੋਈ ਇਨਸਾਨ ਗਾਲਾਂ ਵੀ ਕੱਢ ਦਿੰਦਾ। ਸਾਡੇ ਕੋਲ ਬਹੁਤ ਵੀਰ ਨੇ ਜਿਹੜੇ ਮਾਵਾਂ ਭੈਣਾਂ ਦੀਆਂ ਗਾਲਾਂ ਤੱਕ ਕੱਢਦੇ ਨੇ। ਸਾਡੇ ਕੋਲ ਵੀਰ ਇੱਕ ਕਰਮਜੀਤ ਨਾਮ ਦਾ ਅਸੀਂ ਲੁਧਿਆਣੇ ਤੋਂ ਲੈ ਕੇ ਆਏ ਸੀ। ਉਹ ਇਨਸਾਨ ਦੀਆਂ ਲੱਤਾਂ ਨਹੀਂ ਚੱਲਦੀਆਂ, ਪਰ ਇੰਨਾ ਕੁ ਮੰਦਾ ਬੋਲਦਾ, ਫਿਰ ਵੀ ਉਹਨੂੰ ਸਾਰੇ ਨਮਾਉਂਦੇ ਨੇ, ਉਹਨੂੰ ਜਿਹੜਾ ਉਹਦੀ ਗੰਦਗੀ ਸਾਫ਼ ਕਰਦੇ ਨੇ, ਕਿਉਂਕਿ ਉਹ ਬਿਮਾਰ ਆ। ਆਪਾਂ ਬਿਮਾਰ ਨਹੀਂ ਹੈਗੇ। ਇਸ ਕਰਕੇ ਆਪਣਾ ਕੰਮ, ਆਪਣਾ ਕਰਮ, ਆਪਾਂ ਇਹਨੂੰ ਜਿਹੜਾ ਅੱਗੇ ਅੱਗੇ ਕਰਨਾ, ਮਹਾਰਾਜ ਨੇ ਡਿਊਟੀ ਲਾਈ ਆ। ਪਰ ਅਸੀਂ ਬੇਨਤੀ ਕਰਾਂਗੇ ਤੁਸੀਂ ਆਇਆ ਕਰੋ ਜ਼ਰੂਰ ਲਚਕਾਣੀ। ਸੰਗਤ ਬਹੁਤ ਆਉਂਦੀ ਹੈ ਵਿਜ਼ਿਟ ਕਰਨ, ਜਿੰਨੇ ਵੱਧ ਤੋਂ ਵੱਧ ਸੰਗਤ ਆਊਗੀ ਉਹਨੇ ਉਹਨਾਂ ਨਾਲ ਗੱਲਾਂ ਬਾਤਾਂ ਕਰੋ, ਉਹਨਾਂ ਨਾਲ ਬੈਠੋ, ਦੁੱਖ ਸੁੱਖ ਖੋਲੋ, ਉਹਨਾਂ ਨੂੰ ਪੁੱਛੋ ਮਾਂ ਬਾਪ ਭੈਣ ਭਰਾਵਾਂ ਬਾਰੇ, ਇਨਸਾਨ ਠੀਕ ਹੋਊਗਾ, ਆਪਣੀ ਉਸ ਲਾਈਫ ਚੋਂ ਨਿਕਲ ਦਵਾਈ ਅੱਗੇ ਚੱਲੂਗੀ, ਹੈ ਨਾ। ਤੁਸੀਂ ਜ਼ਰੂਰ ਆਇਆ ਕਰੋ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਹੈ ਜੀ। ਬਹੁਤ ਭੈਣ ਭਰਾ ਵੀਡੀਓ ਤੋਂ ਪ੍ਰਭਾਵਿਤ ਹੋ ਕੇ ਕਹਿਣਗੇ ਵੀ ਤੁਹਾਡਾ ਅਕਾਊਂਟ ਨੰਬਰ ਸ਼ੇਅਰ ਕਰੋ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਸਾਨੂੰ ਅੱਜ ਦਵਾਈਆਂ ਦੇ ਵਿੱਚ ਬਹੁਤ ਲੋੜ ਆ ਤੁਹਾਡੇ ਸਾਥ ਦੀ। ਆਪ ਜੀ ਸਾਨੂੰ ਜਦੋਂ ਕਾਲ ਕਰੋਗੇ, ਅਸੀਂ ਤੁਹਾਨੂੰ ਮੈਡੀਕਲ ਸਟੋਰ ਦਾ ਐਡਰੈਸ ਭੇਜਾਂਗੇ, ਤੁਸੀਂ ਸਿੱਧਾ ਹੀ ਆਪਣਾ ਜਿਹੜਾ ਦਸਵੰਧ ਉੱਥੇ ਜਮ੍ਹਾਂ ਕਰਾਓਗੇ, ਉੱਥੋਂ ਆਪਣੀ ਦਵਾਈ ਜਿਹੜੀ ਚੱਲ ਰਹੀ ਹੈ। ਇੱਦਾਂ ਹੀ ਸੰਗਤ ਜਿਹੜੀ ਪਿਛਲੇ ਪੰਜ ਸਾਲਾਂ ਤੋਂ ਸਪੋਰਟ ਕਰ ਰਹੀ ਹੈ ਘਰ ਨੂੰ, ਕੋਈ ਇੱਟਾਂ ਦੇ ਰੂਪ 'ਚ, ਕੋਈ ਕਿੱਦਾਂ, ਕੋਈ ਕਿੱਦਾਂ, ਇੱਦਾਂ ਦੇ ਵੀਰਾਂ ਦੀ ਜ਼ਿੰਦਗੀ ਸਵਰਗ ਬਣ ਰਹੀ ਹੈ। ਧੰਨਵਾਦ ਜੀ। ਹੁਣ ਅਸੀਂ ਰਾਜਪੁਰੇ ਤੋਂ ਚਾਲੇ ਪਾਉਂਦੇ ਹਾਂ ਸੰਗਤ ਜੀ ਪਟਿਆਲੇ ਵੱਲ ਨੂੰ। ਧੰਨਵਾਦ ਤੁਹਾਡਾ। ਹੋਰ ਵੀ ਆਪਾਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੀਏ, ਬਹੁਤ ਐਸੇ ਵੀਰ ਨੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਆ। ਆਪਣੇ ਆਲੇ ਦੁਆਲੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸੰਸਥਾ ਨੂੰ ਜ਼ਰੂਰ ਇਤਲਾਹ ਦਿਆ ਕਰੋ ਜਿਹੜੇ ਸੀਰੀਅਸ ਹਾਲਾਤਾਂ 'ਚ ਬੰਦੇ ਨੇ। ਮਤਲਬ ਇੱਥੇ ਕੋਈ ਹੱਲ ਨਹੀਂ ਬਚਿਆ ਸੀ। ਸਾਨੂੰ ਇੰਨੀਆਂ ਵੀਡੀਓਜ਼ ਫੋਟੋ 'ਚ ਆਉਂਦੀਆਂ ਨੇ, ਸਾਨੂੰ ਬਹੁਤ ਸਾਡੇ ਆਲੇ ਦੁਆਲੇ ਤੋਂ ਹਰ ਰੋਜ਼ ਮਤਲਬ ਦਸ ਦਸ ਵੀਹ ਵੀਹ ਵੀਡੀਓ ਆ ਰਹੀਆਂ ਨੇ। ਹੁਣ ਅਸੀਂ ਉਹਨਾਂ ਸਾਡੇ ਕੋਲੇ ਜਗ੍ਹਾ ਨਾ ਹੋਣ ਕਰਕੇ ਕਈ ਵੀਰ ਗੁੱਸਾ ਕਰ ਜਾਂਦੇ ਨੇ, ਪਰ ਜਿੱਥੇ ਕੋਈ ਹਾਲਾਤ ਇਦਾਂ ਦੇ ਬਣ ਜਾਂਦੇ ਨੇ, ਕੋਈ ਹੱਲੇ ਨਹੀਂ ਬਚਦਾ ਇਨਸਾਨ ਦਾ, ਅਸੀਂ ਉਹਨੂੰ ਜ਼ਰੂਰ ਲੈ ਕੇ ਆਉਂਦੇ ਹਾਂ। ਦਸ ਦਿਨ ਲੇਟ, ਦਸ ਦਿਨ ਬਾਅਦ ਚੋਂ, ਮਹੀਨਾ ਲੇਟ, ਮਹੀਨਾ ਪਹਿਲਾਂ ਜ਼ਰੂਰ ਲਿਆ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਦੂਜਾ, ਆਪਾਂ ਉੱਥੇ ਵੱਡੀ ਬਿਲਡਿੰਗ ਬਣਾ ਰਹੇ ਹਾਂ ਤਾਂ ਜੋ ਹੋਰ ਹਜ਼ਾਰ ਦੋ ਹਜ਼ਾਰ ਬੰਦੇ ਨੂੰ ਘਰ ਦੇਣ 'ਚ ਆਪਾਂ ਕਾਮਯਾਬ ਹੋ ਸਕੀਏ। ਧੰਨਵਾਦ ਜੀ, ਹੱਸਦੇ ਵੱਸਦੇ ਰਹੋ। ਅਸੀਂ ਇਸ ਵੀਰ ਦੇ ਜਿਹੜਾ ਜਿੱਥੇ ਅਸੀਂ ਇਸ ਵੀਰ ਨੂੰ ਲੈ ਕੇ ਚੱਲੇ ਹਾਂ ਸੰਸਥਾ 'ਚ ਲਚਕਾਣੀ, ਉੱਥੇ ਦੀ ਵੀ ਵੀਡੀਓ ਤੁਹਾਡੇ ਅਸੀਂ ਨਾਲ ਲਾਵਾਂਗੇ ਜੀ। ਧੰਨਵਾਦ। ਮਤਲਬ ਇੱਕ ਤਾਂ ਮਾਂ ਦੀ ਮੌਤ ਹੋ ਗਈ, ਇੱਕ ਬ੍ਰਦਰ ਦੀ ਮੌਤ ਹੋ ਗਈ, ਇੱਕ ਵਾਈਫ ਛੱਡ ਗਈ। ਹਾਂਜੀ, ਇਹ ਨਾ ਜਦੋਂ ਘਰਾਂ 'ਚ ਮੌਤਾਂ ਹੁੰਦੀਆਂ ਨੇ ਤਾਂ ਕਿਤੇ ਨਾ ਕਿਤੇ ਕੋਈ ਇਨਸਾਨ ਬਾਹਲਾ ਸੈਂਸਿਟਿਵ ਹੁੰਦਾ, ਉਹ ਦਿਲ ਤੇ ਲਾ ਜਾਂਦਾ। ਕਈ ਇਨਸਾਨ ਹੁੰਦੇ ਨੇ ਝੱਲ ਜਾਂਦੇ ਨੇ ਦੁੱਖ ਨੂੰ ਵੀਰੇ, ਉਹ ਨਹੀਂ ਵੀ ਹਨਾ ਇੰਨਾ ਮੈਂਟਲੀ ਹੁੰਦੇ। ਦੁੱਖ ਤਾਂ ਚਲੋ ਬਹੁਤ ਵੱਡਾ ਹੁੰਦਾ ਜਦੋਂ ਮੌਤ ਹੁੰਦੀ ਆ, ਪਰ ਕਈ ਇਨਸਾਨ ਇਦਾਂ ਦੇ ਹੁੰਦੇ ਨੇ, ਉਹ ਬੜੇ ਸੈਂਸਿਟਿਵ ਹੁੰਦੇ ਨੇ, ਉਹ ਦਿਲ ਤੇ ਲਾ ਲੈਂਦੇ ਨੇ ਗੱਲ ਨੂੰ ਵੀ ਮੇਰਾ ਹੁਣ ਕੀ ਬਣੂਗਾ। ਉਹ ਕਾਰਨ ਬਣ ਜਾਂਦਾ ਬੰਦੇ ਦੇ ਬਿਮਾਰ ਹੋਣ ਦਾ।
ਫਿਰ ਮਾਰੋਗੇ?
ਨਹੀਂ ਨਹੀਂ, ਮਾਰਨਾ ਕਾਹਤੋਂ ਜੀ?
ਨਹੀਂ, ਤੇਰੇ ਨੂੰ ਦਵਾਈ ਦਵਾਣਗੇ ਵੀਰ, ਤੈਨੂੰ ਦਵਾਈ ਦਵਾਣਗੇ।
ਬੈਠੋ ਜੀ, ਬੈਠੋ ਸ਼- ਬੈਠੋ ਸ਼ੇਰ ਸਿੰਘ ਜੀ, ਆਜੋ, ਦੋ ਤਿੰਨ ਮੈਂਬਰ ਬੈਠੋ ਆਪਣੇ, ਦੋ ਤੁਸੀਂ, ਇੱਕ ਮੈਂਬਰ ਹੋਰ ਬੈਠੂਗਾ ਵੀਡੀਓ ਵਾਲਾ ਮੁੰਡਾ।
ਕੱਲ ਤੈਨੂੰ ਮੈਂ ਮਿਲਣ ਆਵਾਂਗਾ ਉੱਥੇ, ਠੀਕ ਹੈ? ਨਹੀਂ ਨਹੀਂ ਯਾਰ, ਮੈਂ ਕੱਲ ਆਵਾਂਗਾ ਤੈਨੂੰ ਮਿਲਣ ਬਸ ਉੱਥੇ।
ਚੜੋ ਤੁਸੀਂ, ਆ ਜੋੜੇ ਕੱਢ ਦਿਓ ਉਰੀ, ਜੋ- ਜੋ- ਜੋੜੇ ਥੱਲੇ ਕੱਢ ਦਿਓ, ਥੱਲੇ ਕੱਢ ਦਿਓ ਜੋੜੇ।
ਇੱਧਰ ਰੱਖ ਬੇਟਾ, ਪੈਰ ਇੱਧਰ ਰੱਖ,
ਹਾਂ, ਇਹ
ਉੱਤੇ ਮਾਰੋਗੇ ਤਾਂ ਨਹੀਂ ਅੰਕਲ ਜੀ?
ਨਹੀਂ ਯਾਰ, ਦੱਸ ਜਰਾ।
ਨਹੀਂ ਮਾਰਨਾ ਨਹੀਂ ਜੀ, ਮਾਰਨਾ ਕਾਹਤੋਂ ਜੀ? ਚਲੋ ਜੀ, ਬਿਠਾ ਲਓ ਜੀ ਇੱਥੇ, ਢੂਲ ਲਵਾ ਲਓ, ਜਿੱਥੇ ਮਰਜ਼ੀ ਲਵਾ ਲਓ ਜੀ। ਬਹਿ ਜਾਓ ਜੀ, ਇਹ ਗੱਬੇ ਕਰ ਲਿਓ ਜੀ। ਰਾਜੂ ਵੀਰੇ, ਮਾੜੇ ਜਿਹੇ ਪਰਾਂ ਨੂੰ ਹੋ ਜਿਓ ਜੀ, ਐ ਪਰਾਂ ਨੂੰ ਹੋ ਜਾਓ ਜੀ, ਇੱਥੇ ਇੱਕ ਮੁੰਡਾ ਬੈਠੂਗਾ ਜੀ।
ਕੱਲ ਆਵਾਂਗੇ, ਕੱਲ, ਠੀਕ ਹੈ ਤੈਨੂੰ।
ਸ਼ਿਪਾ, ਸ਼ਿਪਾ ਨੂੰ ਪੋਟੀ ਕਿੱਥੇ ਕਰੇਗਾ? ਸ਼ਿਪਾ, ਸ਼ਿਪਾ, ਓਮਾ, ਓਮਾ, ਸ਼ਿਪਾ। दीदी, मैं जा रहा हूँ दीदी। वो पटियाले जा रहे हो?
ਡਾਕਟਰ ਕੋਲੇ ਜਾਂਦੇ ਜੀ, ਡਾਕਟਰ ਕੋਲੇ, ਫੇਰ ਆਵਾਂਗੇ ਉਰੇ।
ਵਾਪਸ ਲਿਆਓਗੇ ਮੈਨੂੰ?
ਹਾਂ ਹਾਂ।
ਹੋਰ ਵੀਰ, ਹੋਰ ਵੀਰ, ਇਹ ਤਾਂ ਇਦਾਂ ਕਰਦੇ ਆ, ਇਹ ਤਾਂ ਫਰਿੱਜ ਠੀਕ ਕਰਦੇ ਆ।
ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਲਚਕਾਣੀ ਪਿੰਡ ਦੇ ਵਿੱਚ, ਗੁਰੂ ਨਾਨਕ ਦਾ ਦਰ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ।